ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅਧੀਨ ਸ਼ਬਦ ਚੱਲ ਰਹੀ ਭਗਤ ਕਬੀਰ ਸਾਹਿਬ ਜੀ ਦੇ ਲੜੀਵਾਰ ਸ਼ਬਦਾਂ ਦੀ ਵਿਚਾਰ ਦੇ ਵਿੱਚੋਂ ਰਾਮਕਲੀ ਰਾਗ ਦਾ 9 ਨੰਬਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 971 ਉੱਪਰ ਸੁਭਾਇਮਾਨ ਹੈ। ਪਾਵਨ ਸ਼ਬਦ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਨੇ ਸਿਮਰਨ ਦੀ ਬਰਕਤ ਦਾ ਜ਼ਿਕਰ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਪ੍ਰਭੂ ਦੇ ਨਾਲ, ਉਸ ਪਰਮਾਤਮਾ ਦੇ ਨਾਲ ਜੁੜਨ ਦੇ ਵਾਸਤੇ ਸਭ ਤੋਂ ਅਹਿਮ ਕੋਈ ਨੁਕਤਾ ਦੱਸਿਆ ਹੈ ਤੇ ਉਹ ਸਿਮਰਨ ਹੈ। ਕਿਵੇਂ ਉਸ ਪਰਮਾਤਮਾ ਦੇ ਨੇੜੇ ਹੋਇਆ ਜਾ ਸਕਦਾ ਹੈ, ਕਿਵੇਂ ਉਹਦੇ ਨਾਲ ਜੁੜਿਆ ਜਾ ਸਕਦਾ ਹੈ, ਉਹਦੀਆਂ ਬਰਕਤਾਂ ਸਾਰੇ ਸ਼ਬਦ ਦੇ ਇਹਨਾਂ 8 ਪਦਿਆਂ ਦੇ ਵਿੱਚ ਸਾਡੇ ਨਾਲ ਸਾਂਝੀਆਂ ਕੀਤੀਆਂ ਹਨ। ਸ਼ਬਦ ਦੇ ਵਿਚਾਰ ਦੇ ਨਾਲ ਜੁੜੀਏ। ਸ਼ਬਦ ਦਾ ਰਹਾਉ ਵਾਲਾ ਪਦਾ ਹੈ, ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੇ। ਜਦੋਂ ਇੱਕ ਲਫ਼ਜ਼ ਪਹਿਲਾ ਵਰਤਿਆ ਭਗਤ ਕਬੀਰ ਸਾਹਿਬ ਨੇ ਐਸਾ, ਜਦੋਂ ਇਹ ਲਫ਼ਜ਼ ਵਰਤਿਆ ਗਿਆ ਤੇ ਇਹਦੇ ਨਾਲ ਇਹਦਾ ਭਾਵ ਹੋ ਗਿਆ ਵੀ ਸਾਰੇ ਸ਼ਬਦ ਦੇ ਫਿਰ ਦੱਸਿਆ ਗਿਆ ਵੀ ਕਿੱਦਾਂ ਦਾ। ਰਹਾਉ ਵਾਲੇ ਪਦੇ ਦੇ ਵਿੱਚ ਐਸਾ ਸਿਮਰਨ, ਤੇ ਜਦੋਂ ਹਰ ਪਦੇ ਨੂੰ ਆਪਾਂ ਵਿਚਾਰਾਂਗੇ ਤੇ ਉਹਦੇ ਨਾਲ ਇਹ ਸਾਨੂੰ ਜੋੜਨਾ ਪਏਗਾ ਐਸਾ ਸਿਮਰਨ। ਇਹ ਸਿਮਰਨ ਹੈ ਕਿੱਥੇ ਕਰਨਾ ਹੈ? ਮਨ ਮਾਹੇ। ਮਾਹੇ ਦਾ ਅਰਥ ਹੁੰਦਾ ਵਿੱਚ। ਪਹਿਲਾਂ ਰਹਾਉ ਵਾਲੇ ਪਦੇ ਨੂੰ ਆਪਾਂ ਸਮਝੀਏ, ਫਿਰ ਸਾਰੇ ਸ਼ਬਦ ਦੇ ਨਾਲ ਜੁੜਾਂਗੇ। ਪਹਿਲੀ ਪੰਕਤੀ ਫਿਰ ਇੱਕ ਵਾਰ ਇਹਦੇ ਦਰਸ਼ਨ ਕਰੀਏ, ਐਸਾ ਸਿਮਰਨ ਕਰ ਮਨ ਮਾਹੇ। ਇਹ ਪ੍ਰਾਣੀ, ਇਹ ਜੀਵ, ਇਹੋ ਜਿਹਾ ਸਿਮਰਨ ਆਪਣੇ ਮਨ ਦੇ ਵਿੱਚ ਕਰ। ਸਿਮਰਨ ਕੀ ਹੈ? ਸਿਮਰਨ ਹੈ ਚੇਤੇ ਕਰਨਾ, ਚਿੰਤਨ ਕਰਨਾ, ਉਹਨੂੰ ਸਿਮਰਨ ਕਿਹਾ ਹੈ। ਆਪਣੀ ਸੁਰਤ ਦੇ ਵਿੱਚ ਜੋ ਕੁਝ ਅਸੀਂ ਚੇਤਾ ਕਰ ਰਹੇ ਹਾਂ, ਜੋ ਖਿਆਲ ਸਾਡੀ ਸੁਰਤ ਦੇ ਵਿੱਚ ਸਫ਼ਰ ਕਰ ਰਹੇ ਹੈ, ਜਿਹੋ ਜਿਹੀ ਵਿਚਾਰ ਸਾਡੀ ਸੁਰਤ ਦੇ ਵਿੱਚ ਚੱਲ ਰਹੀ ਹੈ, ਅਸੀਂ ਉੱਦਾਂ ਦਾ ਸਿਮਰਨ ਕਰ ਰਹੇ ਹਾਂ।
ਇੱਕ ਸ਼ਬਦ Gurbani ਦੇ ਵਿੱਚ, ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚ ਆਉਂਦਾ ਹੈ। ਉੱਥੇ ਉਹਨਾਂ ਨੇ ਜਦੋਂ ਸਿਮਰਨ ਦੀ ਗੱਲ ਕੀਤੀ ਨਾ, ਤੇ ਉੱਥੇ ਭਗਤ ਕਬੀਰ ਸਾਹਿਬ ਕਹਿੰਦੇ ਬੰਦਾ ਪੈਸੇ ਦਾ ਵੀ ਸਿਮਰਨ ਕਰਦਾ, ਅੰਤ ਕਾਲ ਜੋ ਲక్ష్ਮੀ ਸਿਮਰੈ। ਬੰਦਾ ਆਪਣੇ ਘਰ ਦਾ ਵੀ ਸਿਮਰਨ ਕਰਦਾ। ਹੁਣ ਸਿਮਰਨ ਦਾ ਭਾਵ, ਉਹ ਸਾਰੇ ਸ਼ਬਦ ਦੇ ਵਿੱਚ ਸਿਮਰਨ ਦਾ ਜ਼ਿਕਰ ਕੀਤਾ। ਹੁਣ ਘਰ ਦਾ ਸਿਮਰਨ ਕਿੱਦਾਂ ਹੋ ਗਿਆ? ਜਿਹਦੀ ਸੁਰਤ ਦੇ ਵਿੱਚ ਹਰ ਵੇਲੇ ਘਰ ਹੀ ਚੱਲਦਾ ਜਾ ਰਿਹਾ ਤੇ ਉਹ ਸਿਮਰਨ ਘਰ ਦਾ ਕਰ ਰਿਹਾ। ਜਿਹਦੇ ਸੁਰਤ ਦੇ ਵਿੱਚ ਹਰ ਵੇਲੇ ਅਵਗਣ ਹੀ ਚੱਲ ਰਹੇ ਨੇ, ਜਿਹਦੀ ਸੁਰਤ ਦੇ ਵਿੱਚ ਹਰ ਵੇਲੇ ਮੰਦੇ ਖਿਆਲ ਹੀ ਚੱਲ ਰਹੇ ਨੇ, ਇਹਦਾ ਮਤਲਬ ਉਹ ਸਿਮਰਨ ਮੰਦੇ ਖਿਆਲਾਂ ਦਾ ਕਰ ਰਿਹਾ। ਜੋ ਕੁਝ ਸਾਡੀ ਸੁਰਤ ਦੇ ਵਿੱਚ ਚੱਲ ਰਿਹਾ, ਉਹਦਾ ਸਿਮਰਨ ਚੱਲ ਰਿਹਾ। ਜਦੋਂ ਸਾਡੀ ਸੁਰਤ ਦੇ ਵਿੱਚ, ਚਿੰਤਨ ਦੇ ਵਿੱਚ ਰੱਬੀ ਗੁਣ ਚੱਲਦੇ ਰਹੇ, ਪਰਮਾਤਮਾ ਦੇ ਗੁਣ ਚੱਲਦੇ ਰਹੇ, ਤੇ ਸੁਭਾਵਕ ਹੈ ਸਾਡਾ ਮਨ ਸਿਮਰਨ ਪਰਮਾਤਮਾ ਦਾ ਕਰ ਰਿਹਾ। ਹੁਣ ਜਿੱਥੇ ਅਸੀਂ ਸ਼ਬਦ ਨੂੰ ਵਿਚਾਰਨਾ ਹੈ, ਉੱਥੇ ਅਸੀਂ ਆਪਣੇ ਨਿੱਜ ਦੇ ਅੰਦਰ ਇਹ ਜ਼ਰੂਰ ਝਾਤੀ ਮਾਰਨੀ ਵੀ ਅਸੀਂ ਸਿਮਰਨ ਕਾਹਦਾ ਕਰ ਰਹੇ ਹਾਂ, ਸਾਡੀ ਸੁਰਤ ਦੇ ਵਿੱਚ ਕੀ ਚੱਲਦਾ ਹੈ। ਕਿਉਂਕਿ ਜੋ ਕੁਝ ਸਾਡੀ ਸੁਰਤ ਦੇ ਵਿੱਚ ਚੱਲਦਾ ਹੈ ਨਾ, ਉਹਦਾ ਸਾਡੇ ਜੀਵਨ ਦੇ ਉੱਪਰ ਬੜਾ ਵੱਡਾ ਪ੍ਰਭਾਵ ਪੈਂਦਾ ਹੈ। ਬੜੀ ਵਾਰ ਅਸੀਂ ਕਹਿ ਦਿੰਦੇ ਹਾਂ ਵੀ ਬੰਦੇ ਦਾ ਸੁਭਾਅ ਇਦਾਂ ਦਾ ਹੈ। ਅਸੀਂ ਬੜੀ ਵਾਰ ਕਹਿੰਦੇ ਨਾ ਵੀ ਇਹਦਾ ਸੁਭਾਅ ਹੀ ਇਦਾਂ ਦਾ ਹੈ। ਉਹ ਸੁਭਾਅ ਇੱਕ ਦਿਨ ਦੇ ਵਿੱਚ ਤੇ ਨਹੀਂ ਨਾ ਬਣ ਗਿਆ। ਕਿਸੇ ਵੀ ਬੰਦੇ ਦਾ ਸੁਭਾਅ ਇੱਕ ਦਿਨ ਦੇ ਵਿੱਚ ਉਦਾਂ ਦਾ ਨਹੀਂ ਬਣਦਾ। ਉਹ ਕਿਵੇਂ ਬਣਦਾ ਹੈ? ਜੋ ਕੁਝ ਸਾਡੀ ਸੁਰਤ ਦੇ ਵਿੱਚ ਚੱਲ ਰਿਹਾ, ਜੋ ਕੁਝ ਅਸੀਂ ਸੋਚ ਰਹੇ ਹਾਂ, ਸੋਚਣ ਤੋਂ ਬਾਅਦ ਉਹ ਸਾਡੀ ਆਦਤ ਬਣਦੀ ਹੈ। ਪਹਿਲਾਂ ਆਦਤ ਬਣੀ। ਤੁਸੀਂ ਇਸ ਗੱਲ ਨੂੰ ਪ੍ਰੈਕਟੀਕਲ ਕਰਕੇ ਵੇਖਿਓ, ਜੋ ਇੱਕ ਦਿਨ ਸਾਡੇ ਗੱਲ ਧਿਆਨ ਦੇ ਵਿੱਚ ਕੋਈ ਗੱਲ ਰਹਿ ਗਈ ਨਾ, ਤਾਂ ਅਗਲੇ ਦਿਨ ਤੋਂ ਸਾਡੀ ਆਦਤ ਬਣ ਜਾਂਦੀ ਹੈ। ਅਸੀਂ ਉਦਾਂ ਰਿਐਕਟ ਕਰਨਾ ਸ਼ੁਰੂ ਕਰ ਦਿੰਦੇ ਹਾਂ। ਉਦਾਹਰਣ ਸਾਂਝੀ ਕਰਾਂ, ਜਿਹੜੇ ਫਿਲਮਾਂ ਜਾਂ ਸੀਰੀਅਲ ਵੇਖਣ ਦੇ ਸ਼ੌਕੀਨ ਨੇ, ਵੇਖਦੇ ਆ, ਭਾਵੇਂ ਕਿ ਉਹ ਸਿਰਫ ਇੱਕ ਮਨੋਰੰਜਨ ਵਾਸਤੇ, ਪਰ ਜਿਸ ਬੰਦੇ ਨੇ ਉਹ ਕਿਸੇ ਮੂਵੀ ਨੂੰ ਜਾਂ ਕਿਸੇ ਸੀਰੀਅਲ ਨੂੰ ਧਿਆਨ ਦੇ ਨਾਲ ਵੇਖਿਆ ਨਾ, ਉਹ ਬੜੇ ਦਿਨਾਂ ਤੱਕ ਉਹਦੇ ਕਰੈਕਟਰ ਦੇ ਵਿੱਚ ਤੁਰਿਆ ਫਿਰਦਾ।
ਉਹਨੂੰ ਇੰਜ ਲੱਗਦਾ ਵੀ ਸ਼ਾਇਦ ਮੈਂ ਹੀ ਹੀਰੋ ਹਾਂ ਤੇ ਮੈਂ ਹੁਣੇ ਬੰਦੇ ਫੜਕਾ ਦੇਣੇ ਆ। ਹੁਣ ਉਹਦਾ ਭਾਵ ਕੀ ਹੈ ਵੀ ਉਹਨੇ ਭਾਵੇਂ ਉਹ ਜੋ ਕੁਝ ਵੇਖਿਆ, 1 ਘੰਟੇ 2 ਘੰਟੇ ਵੇਖਿਆ, ਪਰ ਉਹਦੀ ਸੁਰਤ ਦੇ ਵਿੱਚ ਲਗਾਤਾਰ ਉਹ ਚੱਲਦਾ ਰਿਹਾ। ਸ਼ਾਇਦ ਤਾਂ ਹੀ ਸਾਡੇ ਵਿਦਵਾਨਾਂ ਨੇ ਜਦੋਂ ਸਾਨੂੰ ਅਰਦਾਸ ਦਿੱਤੀ ਨਾ, ਤੇ ਅਰਦਾਸ ਦੇ ਵਿੱਚ ਸਾਨੂੰ ਚੇਤਾ ਕਰਾਇਆ ਵੀ ਤੇਰੀ ਸੁਰਤ ਦੇ ਵਿੱਚ ਚੱਲਣਾ ਕੌਣ ਚਾਹੀਦਾ। ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ। ਹੁਣ ਤੁਸੀਂ ਇਸ ਗੱਲ ਨੂੰ ਅਹਿਸਾਸ ਕਰਕੇ ਵੇਖਿਓ, ਜਿਹਦੀ ਸੁਰਤ ਦੇ ਵਿੱਚ ਇਹ ਸਾਰੇ ਚੱਲ ਰਹੇ ਹੋਣਗੇ, ਉਹ ਸਿੱਖੀ ਤੋਂ ਦੂਰ ਕਿਵੇਂ ਹੋ ਜਾਏਗਾ? ਉਹ ਸਿੱਖੀ ਤੋਂ ਮੁਨਕਰ ਕਿਵੇਂ? ਜਿਹਦੀ ਸੁਰਤ ਦੇ ਵਿੱਚ ਭਾਈ ਤਾਰੂ ਸਿੰਘ ਹੋਵੇ, ਜਿਹਦੀ ਸੁਰਤ ਦੇ ਵਿੱਚ ਭਾਈ ਮਨੀ ਸਿੰਘ ਹੋਣ, ਜਿਹਦੀ ਸੁਰਤ ਦੇ ਵਿੱਚ ਭਾਈ ਲਛਮਣ ਸਿੰਘ ਧਾਰੋਵਾਲ ਹੋਵੇ, ਅਸੀਂ ਕਮਾਈ ਦਾ ਸਿਮਰਨ ਕਿੰਨਾ ਦਾ ਕਰਨਾ ਹੈ? ਸਿਮਰਨ ਕਰਨ ਦਾ ਭਾਵ ਸਾਡੇ ਚੇਤੇ ਦੇ ਵਿੱਚ ਕੌਣ ਚੱਲ ਰਿਹਾ ਹੈ, ਅਸੀਂ ਆਪਣੇ ਜੀਵਨ ਦੇ ਵਿੱਚ ਕਿੰਨਾ ਦੀ ਕਮਾਈ ਦਾ ਧਿਆਨ ਧਰ ਰਹੇ ਹਾਂ, ਉਦਾਂ ਦਾ ਸਾਡਾ ਜੀਵਨ ਬਣ ਜਾਏਗਾ। ਹੁਣ ਸਾਡੀ ਸੁਰਤ ਦੇ ਵਿੱਚ ਤੇ ਉਹ ਚੱਲ ਰਹੇ ਨੇ ਨਾ, ਜਿਨ੍ਹਾਂ ਨੇ 4 ਪੈਸੇ ਹਜ਼ਾਰ ਕਰੋੜਾਂ ਲੈ ਕੇ ਤੇ ਉਹਨਾਂ ਨੇ ਘੰਟਿਆਂ 2 ਘੰਟਿਆਂ ਵਾਸਤੇ ਐਕਟਿੰਗ ਕਰਨੀ ਤੇ ਉਹਨਾਂ ਨੇ ਮੁੜ ਕੇ ਉਹ ਸਿਰਫ ਇੱਕ ਕਿਰਦਾਰ ਨਿਭਾ ਰਹੇ ਨੇ। ਸਾਡੀ ਸੁਰਤ ਦੇ ਵਿੱਚ ਉਹ ਚੱਲ ਰਹੇ ਨੇ ਜਿਨ੍ਹਾਂ ਨੇ ਅਸਲ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਉਦਾਂ ਦੀ ਜ਼ਿੰਦਗੀ ਜੀ, ਉਹ ਸਾਡੇ ਧਿਆਨ ਦੇ ਵਿੱਚ ਨਹੀਂ ਹੈ। ਤੇ ਜਦੋਂ ਸਾਡੀ ਸੁਰਤ ਦੇ ਵਿੱਚ ਨਚਾਰ ਚੱਲੇਗਾ, ਅਸੀਂ ਫਿਰ ਬਾਬਾ ਅਜੀਤ ਸਿੰਘ ਕਿਵੇਂ ਬਣ ਜਾਵਾਂਗੇ? ਅਸੀਂ ਵੀ ਤੇ ਨਚਾਰ ਹੀ ਬਣਾਂਗੇ ਨਾ। ਸਾਡੀ ਸੁਰਤ ਦੇ ਵਿੱਚ ਡਰਾਮੇਬਾਜ਼ ਚੱਲ ਰਿਹਾ ਹੈ, ਡਰਾਮਾ ਹੀ ਹੈ ਨਾ ਜੀ, ਭਾਵੇਂ ਉਹ ਕਿਸੇ ਮੂਵੀ ਦੇ ਵਿੱਚ ਕਰ ਰਿਹਾ ਹੋਵੇ, ਉਹ ਤੇ ਸਿਰਫ ਮਨੋਰੰਜਨ ਵਾਸਤੇ ਕਿਸੇ ਦੇ ਸਾਹਮਣੇ, ਕੈਮਰੇ ਦੇ ਸਾਹਮਣੇ ਸਾਰਾ ਕੁਝ ਕਰ ਰਿਹਾ, ਤੇ ਉਹ ਗੱਲਾਂ ਸਾਡੀ ਸੁਰਤ ਦੇ ਵਿੱਚ ਚੱਲਦੀਆਂ ਨੇ, ਉਹਨਾਂ ਨੂੰ ਅਸੀਂ ਜੀਵਨ ਦੇ ਵਿੱਚ ਅਪਲਾਈ ਕਰ ਲੈਂਦੇ ਹਾਂ। ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਜਿੱਦਾਂ ਦਾ ਸਾਡਾ ਮਨ, ਜੋ ਸਾਡੀ ਸੁਰਤ ਦੇ ਵਿੱਚ ਰਿਹਾ, ਉਹ ਸਾਡੀ ਆਦਤ ਬਣੀ। ਜਿਹੜੀ ਆਦਤ ਬਣੀ, ਆਦਤ ਨੂੰ ਬਦਲਿਆ ਜਾ ਸਕਦਾ ਸੀ, ਪਰ ਉਹਦੇ ਵੱਲ ਧਿਆਨ ਨਹੀਂ ਦਿੱਤਾ, ਫਿਰ ਉਹ ਸੁਭਾਅ ਬਣ ਗਿਆ। ਸੁਭਾਅ ਨੂੰ ਤਬਦੀਲ ਕਰਨਾ ਬਹੁਤ ਔਖਾ ਹੈ, ਕੀਤਾ ਜਾ ਸਕਦਾ ਪਰ ਇੰਨਾ ਸੌਖਾ ਨਹੀਂ ਹੈ। ਜਿਸ ਬੰਦੇ ਨੇ ਆਪਣਾ ਸੁਭਾਅ ਹੀ ਨਹੀਂ ਬਦਲਿਆ, ਉਹ ਫਿਰ ਸੰਸਕਾਰ ਬਣ ਗਿਆ, ਉਹ ਚੀਜ਼ ਉਹਦੇ ਬਲੱਡ ਦੇ ਵਿੱਚ ਚਲੀ ਗਈ।
ਗੁਰੂ ਕਿਰਪਾ ਕਰੇ ਉਹ ਬਦਲ ਜਾਏ, ਨਹੀਂ ਤੇ ਉਹ ਇਨਸਾਨ ਨਹੀਂ ਬਦਲ ਸਕਦਾ, ਕਿਉਂਕਿ ਉਹਦੀ ਸੁਰਤ ਨੇ ਉਸ ਚੀਜ਼ ਦੇ ਨਾਲ ਬੜਾ ਲੰਮਾ ਸਫ਼ਰ ਤੈਅ ਕਰ ਲਿਆ। ਕਈ ਵਾਰ ਨਾ ਅਸੀਂ ਕਿਸੇ ਬੰਦੇ ਨੂੰ ਵੇਖ ਕੇ ਕਹਿੰਦੇ ਆ ਵੀ ਇਹਨੂੰ ਇੰਨਾ ਸਮਝਾਇਆ, ਇਹਨੂੰ ਸਮਝ ਕਿਉਂ ਨਹੀਂ ਆਉਂਦੀ? ਵੀ ਇਹਨੂੰ ਕਿੰਨਾ ਸਮਝਾਉਂਦੇ ਆ, ਇਹਨੂੰ ਇਸ ਗੱਲ ਦੇ ਬਾਰੇ ਸਮਝ ਕਿਉਂ ਨਹੀਂ ਆਉਂਦੀ? ਅਸੀਂ 1 ਘੰਟਾ, 2 ਘੰਟਾ, 2-4 ਦਿਨ ਸਮਝਾ ਸਕਦੇ ਹਾਂ, ਉਸ ਚੀਜ਼ ਦੇ ਨਾਲ ਕਈ ਸਾਲਾਂ ਦਾ ਸਫ਼ਰ ਕਰ ਰਿਹਾ। ਉਹਦੀ ਸੁਰਤ ਕਈ ਸਾਲਾਂ ਤੋਂ, ਕਿੰਨਿਆਂ ਸਾਲਾਂ ਤੋਂ ਉਹਦੇ ਉਸ ਵਿਚਾਰ ਦਾ ਸੰਗ ਕਰ ਰਹੀ ਹੈ, ਉਸ ਵਿਚਾਰ ਦੀ ਸੰਗਤ ਕਰ ਰਹੀ ਹੈ। ਉਹ ਤੁਹਾਡੀਆਂ ਚਾਰ ਗੱਲਾਂ ਦੇ ਨਾਲ ਇੰਨੀ ਛੇਤੀ ਬਦਲਣ ਵਾਲਾ ਨਹੀਂ। ਉਹ ਤੇ ਗੁਰੂ ਕਿਰਪਾ ਕਰੇ, ਉਹਦੇ ਮਨ ਨੂੰ ਸਾਫ਼ ਕਰ ਦੇਵੇ, ਧੋ ਦੇਵੇ ਤੇ ਧੋ ਦੇਵੇ, ਨਹੀਂ ਤੇ ਇੰਨੀ ਛੇਤੀ ਨਹੀਂ ਬਦਲਦਾ। ਜਦੋਂ ਸਤਿਗੁਰੂ ਨੇ ਜ਼ਿਕਰ ਕੀਤਾ, ਐਸਾ ਸਿਮਰਨ ਕਰ ਮਨ ਮਾਹੇ, ਤੂੰ ਆਪਣੇ ਚੇਤੇ ਦੇ ਵਿੱਚ ਉਸ ਰੱਬ ਨੂੰ ਕਰ, ਉਸ ਰੱਬ ਨੂੰ ਲੈ ਕੇ ਆ ਜਿਨੇ ਤੇਰੇ ਜੀਵਨ ਦੇ ਵਿੱਚ ਇਹ ਇਹ ਤਬਦੀਲੀਆਂ ਲਿਆਉਣੀਆਂ, ਜਿਨੇ ਤੇਰੇ ਜੀਵਨ ਦੇ ਵਿੱਚ ਇਹ ਇਹ ਬਦਲਾਅ ਲਿਆਣੇ ਆ। ਉਹ ਬਦਲਾਅ ਕੀ ਹੈ? ਐਸਾ ਸਿਮਰਨ ਕਰ ਮਨ ਮਾਹੇ, ਬਿਨ ਸਿਮਰਨ ਮੁਕਤ ਕਤ ਨਾਹੀ। ਇਸ ਸਿਮਰਨ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ। ਮੁਕਤੀ ਦਾ ਭਾਵ ਜਿਨ੍ਹਾਂ ਜੰਜਾਲਾਂ ਦੇ ਵਿੱਚ ਤੂੰ ਬੱਝਿਆ ਹੋਇਆ ਹੈ, ਬਾਹਰੀ ਤੌਰ ਤੇ ਅਸੀਂ ਆਜ਼ਾਦ ਹਾਂ, ਪਰ ਸਾਡਾ ਮਨ ਸਾਡੇ ਹੀ ਖਿਆਲਾਂ ਦੇ ਵਿੱਚ ਗੁਲਾਮ ਹੈ। ਸਾਡਾ ਮਨ ਸਾਡੇ ਮੰਦੇ ਅਮਲਾਂ ਦੇ ਵਿੱਚ, ਮੰਦੇ ਖਿਆਲਾਂ ਦੇ ਵਿੱਚ ਗੁਲਾਮ ਹੈ। ਉਹ ਆਪਣੀ ਤਾਕਤ ਦੇ ਨਾਲ ਇਸ ਜੰਜਾਲ ਦੇ ਵਿੱਚੋਂ ਨਹੀਂ ਨਿਕਲ ਪਾਉਂਦਾ। ਸਤਿਗੁਰੂ ਨੇ ਇੱਕ ਬਚਨ ਬਖਸ਼ਿਸ਼ ਕੀਤਾ। ਮਹਾਰਾਜ ਕਹਿੰਦੇ, ਨਾਨਕ ਅਵਗਣ ਜੇਤੜੇ ਤੇਤੀ ਗਲੀ ਜੰਜੀਰ। ਜਿੰਨੇ ਵੀ ਸਾਡੇ ਮੰਦੇ ਅਮਲ ਨੇ ਨਾ, ਸਾਡੀ ਮੰਦੀ ਸੋਚ ਹੈ, ਇਹ ਮੰਦੀ ਸੋਚ ਇੰਜ ਮੰਨ ਲਓ ਵੀ ਸਾਡੇ ਮਨ ਨੂੰ ਸੰਗਲ ਪਿਆ ਹੋਇਆ ਹੈ, ਜਿਹੜਾ ਚਾਹ ਕੇ ਵੀ ਚੰਗੇ ਵਾਲੇ ਪਾਸੇ ਜਾਣ ਨਹੀਂ ਦਿੰਦਾ। ਮਨ ਸਾਡਾ ਸੋਚਦਾ ਵੀ ਮੈਂ ਗੁਰਦੁਆਰੇ ਜਾਵਾਂ, ਪਰ ਉਹ ਜਿਹੜੇ ਸੰਗਲ ਮੰਦੇ ਅਮਲਾਂ ਦੇ ਪਏ ਹੋਏ ਨੇ ਨਾ, ਉਹ ਉਹਨੂੰ ਉੱਥੋਂ ਤੱਕ ਪਹੁੰਚਣ ਨਹੀਂ ਦਿੰਦੇ। ਮਹਾਰਾਜ ਕਹਿੰਦੇ ਫਿਰ ਇਹਨਾਂ ਨੂੰ ਕਿੱਦਾਂ ਖਤਮ ਕੀਤਾ ਜਾਏ? ਜਿਹੜਾ ਮੰਦਾ ਸੁਭਾਅ ਹੈ, ਇਹਨੂੰ ਖਤਮ ਕਿੱਦਾਂ ਕੀਤਾ ਜਾਏ? ਨਾਨਕ ਅਵਗਣ ਜੇਤੜੇ ਤੇਤੀ ਗਲੀ ਜੰਜੀਰ, ਜੇ ਗੁਣ ਹੋਵਨ ਤਾਂ ਕੱਟੀਐ। ਇਹਨਾਂ ਨੂੰ ਕੱਟਣ ਦੇ ਵਾਸਤੇ, ਮੰਦੇ ਅਮਲਾਂ ਨੂੰ ਕੱਟਣ ਦੇ ਵਾਸਤੇ ਚੰਗੇ ਗੁਣ ਕਮਾਣੇ ਪੈਣਗੇ, ਤਾਂ ਤੇ ਉਹ ਖਤਮ ਹੋ ਸਕਦੇ ਆ। ਨਹੀਂ ਤੇ ਇਹ ਤੇ ਇਸ ਤਰੀਕੇ ਦੇ ਨਾਲ ਹੈ ਵੀ ਜੇ ਬੰਦੇ ਦੇ ਜੀਵਨ ਦੇ ਅੰਦਰ ਚੰਗਿਆਈ ਹੈ ਨਾ, ਉਹ ਚੰਗਿਆਈ ਹੋਰ ਚੰਗਿਆਈਆਂ ਨੂੰ ਇਕੱਠੀ ਕਰਦੀ ਹੈ। ਜਿਸ ਜੀਵਨ ਦੇ ਵਿੱਚ ਬੁਰਿਆਈ ਹੈ ਨਾ, ਹੋਰ ਬੁਰਿਆਈਆਂ ਨੂੰ ਇਕੱਠੀ ਕਰਦੀ ਹੈ। ਜਿਹੜਾ ਬੰਦਾ ਚੰਗੀ ਸੋਚ ਦਾ ਮਾਲਕ ਹੈ, ਉਹ ਹਰ ਜਗ੍ਹਾ ਤੋਂ ਚੰਗਿਆਈ ਇਕੱਠੀ ਕਰੇਗਾ।
ਜਿਸ ਬੰਦੇ ਦੀ ਸੁਭਾਅ ਦੇ ਵਿੱਚ ਪਹਿਲਾਂ ਹੀ ਮਲੀਨਤਾ ਭਰੀ ਹੋਈ ਹੈ ਨਾ, ਉਹਨੂੰ ਚੰਗਿਆਈ ਐਕਸੈਪਟ ਨਹੀਂ ਹੋਣੀ, ਉਹਨੇ ਉੱਥੋਂ ਵੀ ਕਿਤੇ ਨਾ ਕਿਤੋਂ ਉਹੀ ਚੀਜ਼ਾਂ ਇਕੱਠੀਆਂ ਕਰ ਲੈਣੀਆਂ ਜੋ ਸਾਡੇ ਅੰਦਰ ਪਹਿਲਾਂ ਤੋਂ ਹੈ। ਜਿਸ ਬੰਦੇ ਦੇ ਅੰਦਰ ਚੰਗੀ ਸੋਚ ਹੈ, ਉਹ ਮਾੜੀ ਸੋਚ ਨੂੰ ਐਕਸੈਪਟ ਨਹੀਂ ਕਰੇਗਾ। ਸਾਹਿਬ ਨੇ ਬਖਸ਼ਿਸ਼ ਕੀਤੀ, ਬਿਨ ਸਿਮਰਨ ਮੁਕਤ ਕਤ ਨਾਹਿ। ਸ਼ਬਦ ਦਾ ਪਹਿਲਾ ਪਦਾ, ਜਹ ਸਿਮਰਨ ਹੋਏ ਮੁਕਤ ਦੁਆਰ। ਜਿਸ ਸਿਮਰਨ ਦੀ ਬਰਕਤ ਦੇ ਨਾਲ, ਜਿਸ ਸਿਮਰਨ ਕੀਤਿਆਂ, ਹੁਣ ਨੰਨੇ ਨੂੰ ਜਿਹੜੀ ਸਿਹਾਰੀ ਲੱਗੀ ਹੋਈ ਹੈ, ਇਹਦਾ ਹੋਏਗਾ ਜਿਹੜਾ ਸਿਮਰਨ ਕਰਨ ਦੇ ਨਾਲ, ਜਿਹੜਾ ਸਿਮਰਨ ਕੀਤਿਆਂ ਤੇਰੇ ਜੀਵਨ ਦੇ ਵਿੱਚ ਬਦਲਾਵ ਆਉਂਦਾ ਹੈ, ਬਖਸ਼ਿਸ਼ ਕੀਤੀ, ਜਿਹੜੇ ਸਿਮਰਨ ਦੀ ਬਰਕਤ ਦੇ ਨਾਲ ਮੁਕਤੀ ਦਾ ਦਰਵਾਜ਼ਾ ਜਿਹੜਾ ਉਹ ਦਿਸ ਪੈਂਦਾ। ਪ੍ਰਭੂ ਦੇ ਚਰਨਾਂ ਦੇ ਵਿੱਚ ਉਹ ਇਨਸਾਨ ਅਪੜ ਜਾਂਦਾ ਹੈ। ਜਾਏ ਬੈਕੁੰਠ ਨਹੀਂ ਸੰਸਾਰ, ਉਹ ਸੰਸਾਰਕ ਸਮੁੰਦਰ ਦੇ ਵਿੱਚ ਡੁੱਬਦਾ ਨਹੀਂ ਜਿੰਨੇ ਸਿਮਰਨ ਕਰ ਲਿਆ। ਬੜਾ ਪਿਆਰਾ ਬਚਨ ਗੁਰੂ ਤੇਗ ਬਹਾਦਰ ਸਾਹਿਬ ਨੇ ਬਖਸ਼ਿਸ਼ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, RAM ਨਾਮ ਉਰ ਮੈਂ ਗਹਿਓ। ਜਿਸ ਇਨਸਾਨ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲਿਆ, ਉਰ ਦਾ ਅਰਥ ਹੈ ਹਿਰਦਾ, ਗਹਿਓ ਦਾ ਅਰਥ ਹੈ ਫੜਨਾ। RAM ਨਾਮ ਉਰ ਮੈਂ ਗਹਿਓ, ਜਿਸ ਇਨਸਾਨ ਨੇ ਪਰਮਾਤਮਾ ਦੇ ਨਾਮ ਨੂੰ ਕੱਲਾ ਜ਼ੁਬਾਨ ਤੱਕ ਸੀਮਿਤ ਨਹੀਂ ਰੱਖਿਆ, ਪਰਮਾਤਮਾ ਦੇ ਸਿਮਰਨ ਨੂੰ ਕੱਲਾ ਜ਼ੁਬਾਨ ਤੱਕ ਸੀਮਿਤ ਨਹੀਂ ਰੱਖਿਆ। ਇਹ ਵੀ ਮੈਂ ਜ਼ਰੂਰ ਬੇਨਤੀ ਕਰਾਂ, ਅਸੀਂ ਸਿਮਰਨ ਜ਼ਰੂਰ ਕਰਦੇ ਹਾਂ, ਵਾਹਿਗੁਰੂ ਤੁਹਾਨੂੰ ਹੋਰ ਚਰਨਾਂ ਦੇ ਨਾਲ ਜੋੜੇ, ਤੁਸੀਂ ਲਗਾਤਾਰ ਜੁੜੋ, ਪਰ ਜਿਹੜਾ ਸਿਮਰਨ ਹੈ ਉਹ ਕੱਲਾ ਜ਼ੁਬਾਨ ਤੱਕ ਨਾ ਰਹਿ ਜਾਏ, ਜ਼ੁਬਾਨ ਤੱਕ ਨਾ ਰਹਿ ਜਾਏ। ਉਹ ਸਿਮਰਨ ਉਰ ਮੈਂ ਗਹਿਓ, ਜਦੋਂ ਉਹ ਜਿਹੜਾ ਸਿਮਰਨ ਹੈ, ਜਿਹੜੀ ਚੇਤਨ ਸਤਾ ਹੈ, ਉਹ ਸਾਡੇ ਹਿਰਦੇ ਤੱਕ ਪਹੁੰਚ ਗਈ, ਸਾਡੇ ਅੰਦਰ ਤੱਕ ਪਹੁੰਚ ਗਈ। ਜਾ ਕੈ ਸਮ ਨਹੀਂ ਕੋਏ, ਕਿਹਦਾ ਸਿਮਰਨ ਕਰਨਾ? ਜਿਸ ਨਾਮ ਦੇ ਵਰਗਾ ਦੂਜਾ ਉਹਦੇ ਵਿੱਚ ਕੋਈ ਨਹੀਂ ਹੈ। ਹਜ਼ੂਰ ਕਹਿੰਦੇ ਜਹ ਸਿਮਰਨ ਸੰਕਟ ਮਿਟੈ, ਉਹ ਸਿਮਰਨ ਕੀਤਿਆਂ ਜਿਹੜਾ ਨਾਮ ਅੰਦਰ ਚਲਾ ਗਿਆ, ਅੰਦਰੋਂ ਸਾਰੇ ਵਿਖੇੜੇ, ਸਾਰੇ ਸੰਕਟ ਖਤਮ ਹੋ ਜਾਂਦੇ ਨੇ। ਤੇ ਜਿਹਦੇ ਜੀਵਨ ਦੇ ਵਿੱਚ ਉਹ ਸੰਕਟ ਖਤਮ ਹੋ ਗਏ, ਮਹਾਰਾਜ ਕਹਿੰਦੇ ਦਰਸ ਤੁਹਾਰੋ, ਉਹਦੇ ਜੀਵਨ ਦੇ ਵਿੱਚ ਪਰਮਾਤਮਾ ਦਾ ਦੀਦਾਰ ਹੋ ਜਾਂਦਾ ਹੈ। ਹਜ਼ੂਰ ਨੇ ਬਖਸ਼ਿਸ਼ ਕੀਤੀ, ਜਹ ਸਿਮਰਨ ਹੋਏ ਮੁਕਤ ਦੁਆਰ, ਜਹ ਬੈਕੁੰਠ ਨਹੀਂ ਸੰਸਾਰ। ਉਹ ਬੈਕੁੰਠ ਦਾ ਅਰਥ ਹੈ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਉਹਦੀ ਸੁਰਤ ਸੰਸਾਰ ਸਮੁੰਦਰ ਤੋਂ ਉੱਪਰ ਉੱਠ ਜਾਂਦੀ ਹੈ। ਨਿਰਭਉ ਕੈ ਘਰ ਵਾਜੈ ਤੂਰ, ਪਰਮਾਤਮਾ ਦੇ ਨਿਰਭਉ ਘਰ ਦੇ ਵਿੱਚ ਉਹਦੀ ਸੁਰਤ ਚਲੀ ਜਾਂਦੀ ਹੈ, ਜਿੱਥੇ ਡਰ ਤੋਂ ਆਜ਼ਾਦ ਹੋ ਜਾਂਦਾ ਹੈ। ਅਨਹਦ ਵਾਜੈ ਸਦਾ ਭਰਪੂਰ, ਉਹਦੇ ਅੰਦਰ ਪਰਮਾਤਮਾ ਦੀ ਸਿਫਤ ਸਲਾਹ ਦੇ ਜਿਹੜੇ ਵਾਜੇ ਹੈ ਉਹ ਹਰ ਵੇਲੇ ਵੱਜ ਰਹੇ ਹੁੰਦੇ ਆ।
ਅੱਗੇ ਬਖਸ਼ਿਸ਼ ਕੀਤੀ, ਦੂਜਾ ਪਦਾ ਹੈ, ਜਹ ਸਿਮਰਨ ਨਾਹੀ ਨਨਕਾਰ, ਮੁਕਤ ਕਰੈ ਉਤਰੈ ਬਹੁ ਪਾਰ, ਨਮਸਕਾਰ ਕਰ ਹਿਰਦੈ ਮਾਹਿ, ਫਿਰ ਫਿਰ ਤੇਰਾ ਆਵਨ ਨਾਹਿ। ਬਖਸ਼ਿਸ਼ ਕੀਤੀ, ਜਿਸ ਸਿਮਰਨ ਕਰਨ ਦੇ ਨਾਲ। ਹੁਣ ਮੈਂ ਇਹ ਬੇਨਤੀ ਪਹਿਲਾਂ ਕੀਤੀ, ਜਹ ਦਾ ਅਰਥ ਜਦੋਂ ਆਇਆ ਤੇ ਜਹ ਦਾ ਅਰਥ ਕੀ ਹੈ? ਜਿਹੜਾ ਰਹਾਉ ਵਾਲੇ ਪਦੇ ਦੇ ਵਿੱਚ ਕਿਹਾ ਐਸਾ ਸਿਮਰਨ। ਹੁਣ ਬਾਰ-ਬਾਰ ਪਦੇ ਦੇ ਵਿੱਚ ਭਗਤ ਕਬੀਰ ਸਾਹਿਬ ਨੇ ਫਿਰ ਇੱਕੋ ਲਫ਼ਜ਼ ਵਰਤਿਆ ਜਹ। ਉਹ ਕਿਹੜਾ? ਜਿਹਨੂੰ ਕਿਹਾ ਐਸਾ ਸਿਮਰਨ ਕਰ ਮਨ ਮਾਹੇ। ਤੇ ਇੱਥੇ ਬਖਸ਼ਿਸ਼ ਕੀਤੀ, ਜਹ ਸਿਮਰਨ ਨਾਹੀ ਨਨਕਾਰ। ਨਨਕਾਰ ਦਾ ਅਰਥ ਹੈ ਰੁਕਾਵਟ। ਉਹ ਸਿਮਰਨ ਕਰ ਜਿਸ ਸਿਮਰਨ ਕਰਨ ਦੇ ਨਾਲ ਤੇਰੇ ਜੀਵਨ ਦੇ ਵਿੱਚ ਵਿਕਾਰਾਂ ਦੀ ਰੁਕਾਵਟ ਨਾ ਆਵੇ। ਤੇਰੀ ਸੁਰਤ ਦੇ ਵਿੱਚ, ਤੇਰੇ ਚਿੰਤਨ ਦੇ ਵਿੱਚ ਉਹ ਰੱਬ ਹੋਣਾ ਚਾਹੀਦਾ ਜਿਸ ਰੱਬ ਦੇ ਨਾਲ ਜੁੜਿਆ ਤੇਰੀ ਸੁਰਤ ਵਿਕਾਰਾਂ ਦੇ ਵਿੱਚ ਨਾ ਅਟਕੇ। ਭਾਵ ਤੇਰੀ ਸੁਰਤ ਦੇ ਵਿੱਚ ਹੁਣ ਜਿਹੜਾ ਸਿਮਰਨ ਹੈ ਨਾ, ਜਾਂ ਜਿਹੜੀ ਚੇਤਨ ਸਤਾ ਜੋ ਸਾਡੀ ਸੁਰਤ ਦੇ ਵਿੱਚ ਚੱਲ ਰਹੀ ਹੈ, ਉਹ ਮਨ ਦੀ ਖੁਰਾਕ ਹੈ। ਸਿਮਰਨ ਮਨ ਦੀ ਖੁਰਾਕ ਹੈ। ਠੀਕ ਉਸੇ ਤਰੀਕੇ ਦੇ ਨਾਲ ਹੈ ਜੀ, ਜਿਵੇਂ ਅਸੀਂ ਆਪਣੇ ਸਰੀਰ ਨੂੰ ਮੰਦੀ ਖੁਰਾਕ ਦਿੰਦੇ ਆ ਨਾ, ਡਾਈਟ ਸਾਡੀ ਚੰਗੀ ਨਹੀਂ ਹੁੰਦੀ ਤੇ ਸਾਡਾ ਸਰੀਰ ਕਮਜ਼ੋਰ ਪੈ ਜਾਂਦਾ, ਬਿਮਾਰ ਪੈ ਜਾਂਦਾ ਹੈ। ਉਹਦੇ ਨਾਲ ਕੀ ਹੁੰਦਾ ਵੀ ਜਦੋਂ ਸਾਡੀ ਡਾਈਟ ਚੰਗੀ ਨਹੀਂ ਹੈ ਤੇ ਜਿਹੜੀਆਂ ਬਿਮਾਰੀਆਂ ਸਾਡੇ ਸਰੀਰ ਦੇ ਉੱਪਰ ਬੜੀ ਛੇਤੀ ਹਾਵੀ ਹੋ ਜਾਂਦੀਆਂ ਨੇ। ਤੇ ਡਾਕਟਰਸ ਜਿੱਥੇ ਦਵਾਈ ਦਿੰਦੇ ਉੱਥੇ ਇਹ ਪੁੱਛਦੇ ਆ ਵੀ ਤੁਸੀਂ ਦੇਖੋ ਵੀ ਬੰਦੇ ਨੂੰ ਬੁਖਾਰ ਹੋਇਆ, ਤੁਸੀਂ ਡਾਕਟਰ ਕੋਲ ਗਏ, ਉਹ ਕਹਿੰਦਾ ਵੀ ਤੂੰ ਕੱਲ ਕੀ ਖਾਧਾ ਸੀ? ਬੰਦਾ ਪੁੱਛੇ ਵੀ ਤੂੰ ਦਵਾਈ ਦੇ, ਤੂੰ ਮੇਰੇ ਖਾਣ ਤੋਂ ਕੀ ਲੈਣਾ? ਉਹ ਕਹਿੰਦਾ ਨਾ, ਤੇਰੇ ਸਰੀਰ ਦੇ ਵਿੱਚ ਤਾਕਤ ਹੈ, ਬੁਖਾਰ ਦੇ ਨਾਲ ਲੜ ਸਕਦੀ ਹੈ। ਜਿਹੜੀ ਤਾਕਤ ਬੁਖਾਰ ਦੇ ਨਾਲ ਲੜ ਸਕਦੀ ਹੈ, ਉਹ ਕਮਜ਼ੋਰ ਪਈ ਹੈ। ਉਹ ਕਮਜ਼ੋਰ ਕਿਉਂ ਪਈ ਹੈ? ਕਿਉਂਕਿ ਉਹਨੂੰ ਪਿੱਛੋਂ ਤਾਕਤ ਨਹੀਂ ਮਿਲੀ। ਤਾਕਤ ਕਿਸ ਕਰਕੇ ਨਹੀਂ ਮਿਲੀ? ਕਿਉਂਕਿ ਤੇਰੀ ਡਾਈਟ ਠੀਕ ਨਹੀਂ ਹੈ। ਠੀਕ ਉਸੇ ਤਰੀਕੇ ਦੇ ਨਾਲ ਸਾਡੇ ਮਨ ਦੀ ਗੱਲ ਹੈ। ਸਾਡਾ ਮਨ ਵਿਕਾਰਾਂ ਦੇ ਨਾਲ ਲੜ ਸਕਦਾ ਹੈ, ਇਹ ਪਰਮਾਤਮਾ ਵੱਲੋਂ ਤਾਕਤ ਪਾਈ ਹੋਈ ਹੈ। ਸਾਡਾ ਮਨ ਲੋਭ, ਲਾਲਚ, ਵਾਸ਼ਨਾਵਾਂ ਦੇ ਨਾਲ ਲੜ ਸਕਦਾ ਹੈ। ਕਮਜ਼ੋਰ ਕਦੋਂ ਪੈਂਦਾ ਹੈ? ਜਦੋਂ ਇਹਦੀ ਖੁਰਾਕ ਚੰਗੀ ਨਹੀਂ ਹੁੰਦੀ। ਤੇ ਖੁਰਾਕ ਕੀ ਹੈ? ਸਿਮਰਨ। ਮਨ ਦੀ ਖੁਰਾਕ ਕੀ ਹੈ? ਸਿਮਰਨ। ਹੁਣ ਜਦੋਂ ਮਨ ਦੇ ਵਿੱਚ, ਮਨ ਦੀ ਖੁਰਾਕ ਦੇ ਵਿੱਚ ਪਰਮਾਤਮਾ ਦਾ ਨਾਮ ਚੱਲ ਰਿਹਾ, ਪਰਮਾਤਮਾ ਦਾ ਸਿਮਰਨ ਚੱਲ ਰਿਹਾ, ਪਰਮਾਤਮਾ ਦੇ ਗੁਣ ਚੱਲ ਰਹੇ ਹੈ, ਇਹਦਾ ਮਤਲਬ ਉਹਨੂੰ ਚੰਗੀ ਖੁਰਾਕ ਮਿਲ ਰਹੀ ਹੈ। ਜਦੋਂ ਮਨ ਨੂੰ ਚੰਗੀ ਖੁਰਾਕ ਮਿਲ ਰਹੀ ਹੈ ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਨਿਹੱਥੇ ਪੰਜ ਜੁਆਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਉ। ਗੁਰੂ ਨੇ ਥਾਪੜਾ ਦਿੱਤਾ, ਜਿਹੜੇ ਪੰਜ ਵਿਕਾਰ ਮੇਰੇ ਜੀਵਨ ਦੇ ਉੱਪਰ ਹਾਵੀ ਹੋ ਰਹੇ ਸੀ, ਮੈਂ ਦੱਬ ਲਏ।
ਜਦੋਂ ਮਨ ਨੂੰ ਖੁਰਾਕ ਚੰਗੀ ਨਹੀਂ ਮਿਲੀ, ਮਨ ਦੇ ਵਿੱਚ ਨਫ਼ਰਤ ਚੱਲ ਰਹੀ ਹੈ ਹਰ ਵੇਲੇ, ਬੰਦਾ ਹਰ ਵੇਲੇ ਕਿਸੇ ਨਾ ਕਿਸੇ ਦੇ ਬਾਰੇ ਮਾੜਾ ਸੋਚਦਾ ਹੈ, ਬੰਦਾ ਹਰ ਵੇਲੇ ਕਿਸੇ ਨਾ ਕਿਸੇ ਦੀ ਈਰਖਾ ਦੇ ਬਾਰੇ ਸੋਚਦਾ ਹੈ, ਹਰ ਵੇਲੇ ਪੈਸਾ ਪੈਸਾ ਸੋਚਦਾ ਹੈ, ਹਰ ਵੇਲੇ ਲਾਲਚੀ ਬਿਰਤੀ ਰੱਖ ਕੇ ਬੈਠਾ, ਇਹਦਾ ਮਤਲਬ ਇਹ ਹੈ ਵੀ ਮਨ ਦੀ ਡਾਈਟ ਸਹੀ ਨਹੀਂ ਹੈ, ਇਹ ਕਮਜ਼ੋਰ ਹੈ। ਜਦੋਂ ਵੀ ਇਹਦੇ ਉੱਪਰ ਹਮਲਾ ਹੋਇਆ, ਇਹਨੇ ਦਬ ਜਾਣਾ ਹੈ। ਔਰ ਸਾਡੇ ਜੀਵਨ ਦਾ ਸਭ ਤੋਂ ਵੱਡੀ ਗਿਰਾਵਟ ਇਹ ਹੈ ਕਿ ਸਾਡੇ ਮਨ ਦੀ ਖੁਰਾਕ ਠੀਕ ਨਹੀਂ। ਜਿਸ ਦਿਨ ਸਾਡੇ ਮਨ ਦੀ ਖੁਰਾਕ ਠੀਕ ਹੋ ਗਈ, ਇਹਨੂੰ ਸਤਿਗੁਰੂ ਨੇ ਕਿਹਾ ਨਾ, ਸਾਚੇ ਨਾਮ ਕੀ ਲਾਗੈ ਭੂਖ। ਉੱਥੇ ਤਨ ਦੀ ਭੁੱਖ ਦੀ ਗੱਲ ਨਹੀਂ ਹੈ, ਉਤ ਭੁੱਖੈ ਖਾਏ ਚੱਲੀਐ ਦੂਖ। ਜਿਸ ਦਿਨ ਤੇਰੇ ਮਨ ਨੂੰ ਨਾਮ ਦੀ ਭੁੱਖ ਲੱਗ ਗਈ, ਦੁਨੀਆਵੀ ਭੁੱਖਾਂ ਦੇ ਨਾਲੋਂ ਟੁੱਟ ਗਿਆ, ਉਸ ਦਿਨ ਇਹ ਕਮਜ਼ੋਰ ਨਹੀਂ ਰਹੇਗਾ, ਤਾਕਤਵਰ ਹੋ ਜਾਏਗਾ। ਤੇ ਜਿਸ ਦਿਨ ਇਹ ਤਾਕਤਵਰ ਹੋ ਗਿਆ ਨਾ, ਇਹਨੇ ਜੀਵਨ ਦੇ ਵਿੱਚੋਂ ਸਾਰੀਆਂ ਬੁਰਾਈਆਂ ਕੱਢ ਕੇ ਬਾਹਰ ਮਾਰਨੀਆਂ ਨੇ। ਤੁਸੀਂ ਵੇਖੋ, ਮੈਂ ਇਹ ਬੇਨਤੀ ਪਹਿਲਾਂ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਜਦੋਂ ਸਾਡਾ ਸਰੀਰ ਠੀਕ ਹੋ ਜਾਏ ਨਾ, ਤੇ ਆਪਣੇ ਆਪ ਸਰੀਰ ਜਦੋਂ ਠੀਕ ਹੋ ਗਿਆ ਨਾ, ਤੇ ਸਾਡੇ ਸਰੀਰ ਦੇ ਵਿੱਚੋਂ ਆਪਣੇ ਆਪ ਉਹ ਸਰੀਰ ਆਪਣੇ ਆਪ ਸਾਰੀਆਂ ਬਿਮਾਰੀਆਂ ਨੂੰ ਬਾਹਰ ਕੱਢ ਦਿੰਦਾ। ਠੀਕ ਉਸੇ ਤਰੀਕੇ ਨਾਲ ਜਿੱਦਣ ਸਾਡਾ ਮਨ ਸਾਫ਼ ਹੋ ਗਿਆ ਨਾ, ਮਨ ਦੀ ਖੁਰਾਕ ਚੰਗੀ ਹੋ ਗਈ, ਮਨ ਜੁੜ ਗਿਆ, ਉਹਨੇ ਅੱਖਾਂ ਨੂੰ ਵੀ ਆਪਣੇ ਟਿਕਾਣੇ ਤੇ ਲੈ ਆਉਣਾ, ਉਹਨੇ ਜ਼ੁਬਾਨ ਨੂੰ ਵੀ ਆਪਣੇ ਟਿਕਾਣੇ ਤੇ ਲੈ ਆਉਣਾ, ਉਹਨੇ ਕੰਨਾਂ ਨੂੰ ਵੀ ਆਪਣੇ ਟਿਕਾਣੇ ਤੇ ਲੈ ਆਉਣਾ, ਤੇ ਉਹਨੇ ਡੰਡਾ ਦੇ ਕੇ ਸਿੱਧਾ ਕਰਨਾ ਵੀ ਖਬਰਦਾਰ ਅੱਖੋਂ ਜੇ ਕਿਸੇ ਦਾ ਮਾੜਾ ਵੇਖਿਆ। ਇਹ ਮਨ ਨੇ ਕਰਨਾ ਹੈ। ਮਨ ਨੇ ਇੱਕ ਡਿਸਿਪਲਿਨ ਬਣਾਉਣਾ ਹੈ ਆਪਣੇ ਜੀਵਨ ਦੇ ਵਿੱਚ, ਮੈਂ ਕੰਨਾਂ ਦੇ ਨਾਲ ਕਿਸੇ ਦਾ ਮਾੜਾ ਨਹੀਂ ਸੁਣਨਾ। ਮਨ ਨੇ ਡਿਸਿਪਲਿਨ ਬਣਾਉਣਾ ਹੈ ਮਨ ਦੇ ਆਪਣੇ ਅੰਦਰ, ਮੈਂ ਜ਼ੁਬਾਨ ਦੇ ਨਾਲ ਕਿਸੇ ਦਾ ਮੰਦਾ ਨਹੀਂ ਬੋਲਣਾ। ਇਹ ਸਾਰਾ ਹੋਏਗਾ ਸਿਮਰਨ ਦੀ ਬਰਕਤ ਦੇ ਨਾਲ। ਗੁਰੂ ਅਰਜਨ ਸਾਹਿਬ ਦਾ ਬਚਨ ਤੁਸੀਂ ਪੜ੍ਹਦੇ ਹੋ, ਸੁਖਮਨੀ ਸਾਹਿਬ ਦਾ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਹੁਣ ਇਹਦੇ ਵਿੱਚ ਬੜਾ ਵੱਡਾ ਭਾਵ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਮੈਂ ਰੱਬ ਨੂੰ ਬਾਰ-ਬਾਰ ਸਿਮਰ ਕੇ, ਤਿੰਨ ਵਾਰ ਆਇਆ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਭਾਵ ਕਿ ਬਾਰ-ਬਾਰ ਚੇਤਾ ਕਰਕੇ, ਰੱਬੀ ਗੁਣਾਂ ਨੂੰ ਬਾਰ-ਬਾਰ ਆਪਣੇ ਚਿੰਤਨ ਦੇ ਵਿੱਚ ਲੈ ਕੇ ਆ ਕੇ, ਜਦੋਂ ਰੱਬੀ ਗੁਣ ਮੇਰੇ ਚਿੰਤਨ ਦੇ ਵਿੱਚ ਆ ਗਏ, ਮਾੜੇ ਖਿਆਲ ਤੇ ਆਪਣੇ ਆਪ ਬਾਹਰ ਹੋ ਗਏ। ਜਦੋਂ ਮਾੜੇ ਖਿਆਲ ਮੇਰੇ ਜੀਵਨ ਦੇ ਵਿੱਚੋਂ ਬਾਹਰ ਹੋ ਗਏ, ਤੇ ਮੈਨੂੰ ਕੀ ਪ੍ਰਾਪਤ ਹੋਇਆ? ਸੁੱਖ। ਜਦੋਂ ਮਾੜੇ ਖਿਆਲ ਮੇਰੇ ਜੀਵਨ ਦੇ ਵਿੱਚੋਂ ਬਾਹਰ ਆਏ, ਤੇ ਮਹਾਰਾਜ ਕਹਿੰਦੇ, ਕਲ ਕਲੇਸ਼ ਤਨ ਮਾਹਿ ਮਿਟਾਵੋ। ਮੈਂ ਖਤਮ ਕਰ ਦਿੱਤੇ ਆਪਣੇ ਸਰੀਰ ਦੇ ਵਿੱਚੋਂ। ਕਲ ਤੇ ਕਲੇਸ਼ ਉਦੋਂ ਖਤਮ ਹੋਏ ਜਦੋਂ ਮੇਰਾ ਮਨ ਸਿਮਰਨ ਦੇ ਵਿੱਚ ਜੁੜਿਆ, ਜਦੋਂ ਮੇਰਾ ਮਨ ਦੁਨੀਆਵੀ ਸੱਤਾਵਾਂ ਨੂੰ ਛੱਡ ਕੇ ਹਰ ਵੇਲੇ ਪਰਮਾਤਮਾ ਦੀ ਯਾਦ ਦੇ ਵਿੱਚ ਜੁੜਿਆ ਰਿਹਾ।
ਬਖਸ਼ਿਸ਼ ਕੀਤੀ, ਜਿਹ ਸਿਮਰਨ ਨਾਹੀ ਨਨਕਾਰ, ਜਿਹਦਾ ਸਿਮਰਨ ਕੀਤਿਆਂ ਤੇਰੇ ਜੀਵਨ ਦੇ ਵਿੱਚ ਰੁਕਾਵਟ ਕੋਈ ਨਹੀਂ ਹੁੰਦੀ। ਮੁਕਤ ਕਰੈ ਉਤਰੈ ਭਉ ਪਾਰ, ਉਹ ਸੰਸਾਰ ਸਮੁੰਦਰ ਤੋਂ ਪਾਰ ਹੋ ਗਿਆ। ਨਮਸਕਾਰ ਕਰ ਹਿਰਦੈ ਮਾਹਿ, ਇਹੋ ਜਿਹੇ ਸਿਮਰਨ ਨੂੰ ਨਮਸਕਾਰ ਕਰ ਆਪਣੇ ਹਿਰਦੇ ਦੇ ਵਿੱਚ, ਨਮਸਕਾਰ, ਉਹਦਾ ਸਤਿਕਾਰ ਕਰ, ਉਹਦੇ ਨਾਲ ਜੁੜ। ਫਿਰ ਫਿਰ ਤੇਰਾ ਆਵਨ ਨਾਹਿ, ਇਹ ਸਿਮਰਨ ਕੀਤਿਆਂ ਤੂੰ ਜਨਮ ਮਰਨ ਦੇ ਗੇੜ ਦੇ ਵਿੱਚੋਂ ਬਾਹਰ ਨਿਕਲ ਜਾਏਗਾ। ਜਿਹ ਸਿਮਰਨ ਕਰਹਿ ਤੂੰ ਕੇਲ, ਜੇ ਸਿਮਰਨ ਕੀਤਿਆਂ ਤੂੰ ਜ਼ਿੰਦਗੀ ਦੇ ਵਿੱਚ ਆਨੰਦ ਪ੍ਰਾਪਤ ਕਰੇਗਾ। ਜਿਹ ਸਿਮਰਨ ਕਰਹਿ ਤੂੰ ਕੇਲ, ਦੀਪਕ ਬਾਨ ਧਰਿਓ ਬਿਨ ਤੇਲ। ਜਿਸ ਸਿਮਰਨ ਨੇ ਤੇਰੇ ਅੰਦਰ ਬਿਨਾਂ ਤੇਲ ਤੋਂ ਦੀਵਾ ਜਗਾ ਕੇ ਰੱਖਿਆ, ਬਿਨਾਂ ਤੇਲ ਤੋਂ ਦੀਵਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਬਚਨ ਹੈ, ਬਿਨ ਤੇਲ ਦੀਵਾ ਕਿਉ ਜਲੈ, ਕਰ ਚਾਨਣ ਸਾਹਿਬ ਤੋਂ ਮਿਲੈ। ਤੇਲ ਦਾ ਅਰਥ ਹੈ ਇੱਥੇ ਤੇਰੇ ਜੀਵਨ ਦੇ ਵਿੱਚੋਂ ਵਿਕਾਰਾਂ ਨੂੰ ਖਤਮ ਕਰਕੇ ਪਰਮਾਤਮਾ ਦੀ ਯਾਦ ਦਾ ਇਹੋ ਜਿਹਾ ਦੀਵਾ ਜਗਾ ਕੇ ਰੱਖ ਦਿੱਤਾ ਜਿਹੜਾ ਕਦੇ ਖਤਮ ਨਹੀਂ ਹੋਏਗਾ, ਜਿਹੜਾ ਕਦੇ ਨਹੀਂ ਬੁਝੇਗਾ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਉ ਮੇਲ। ਮੇਰੇ ਜੀਵਨ ਦੇ ਵਿੱਚ ਉਸ ਪਰਮਾਤਮਾ ਨੇ ਦੀਵਾ ਜਗਾ ਕੇ ਰੱਖ ਦਿੱਤਾ। ਸੋ ਦੀਪਕ ਅਮਰਕ ਸੰਸਾਰ। ਅਮਰਕ ਦਾ ਅਰਥ ਹੈ ਸਦਾ ਅਮਰ ਰਹਿਣ ਵਾਲਾ। ਉਹ ਜਿਹੜਾ ਦੀਵਾ ਹੈ ਨਾ, ਉਹ ਸਦਾ ਅਮਰ ਰਹੇਗਾ ਇਸ ਸੰਸਾਰ ਦੇ ਵਿੱਚ। ਕਾਮ ਕ੍ਰੋਧ ਬਿਖ ਕਾਢੀਅਲੇ ਮਾਰ, ਜਿਹੜੀ ਗੱਲ ਆਪਾਂ ਪਹਿਲਾਂ ਕੀਤੀ, ਜਦੋਂ ਅੰਦਰ ਨਾਮ ਦਾ ਦੀਵਾ ਜਗਿਆ ਨਾ, ਜਦੋਂ ਅੰਦਰ ਗਿਆਨ ਆਇਆ, ਉਹ ਦੀਵੇ ਨੇ ਕੀ ਕੀਤਾ? ਚਾਨਣ ਹੁੰਦਿਆਂ ਹੀ ਜਿਹੜੇ ਦੁੱਖ, ਜਿਹੜੇ ਵਿਕਾਰ ਅੰਦਰ ਡੇਰਾ ਲਾ ਕੇ ਬੈਠੇ ਸੀ ਨਾ, ਉਹਨੇ ਕੱਢ ਕੇ ਬਾਹਰ ਮਾਰੇ। ਜਿਸ ਦਿਨ ਸਾਡੇ ਅੰਦਰ ਨਾਮ ਦਾ ਚਾਨਣ ਹੋ ਗਿਆ ਨਾ, ਜਿਸ ਦਿਨ ਸਾਡੇ ਅੰਦਰ ਦੀਵਾ ਜਗ ਗਿਆ, ਉਸ ਦਿਨ ਨਸ ਵੰਜੋ ਕਿਲਵਿਖੋ ਕਰਤਾ ਘਰ ਆਇਆ, ਦੂਤੈ ਦਹਿਨ ਭਇਆ ਗੋਬਿੰਦ ਪ੍ਰਗਟਾਇਆ। ਹੁਣ ਪਰਮਾਤਮਾ ਦੇ ਸਿਮਰਨ ਦੇ ਨਾਲ ਮਨ ਜੁੜ ਗਿਆ, ਹੁਣ ਕਾਮ ਕ੍ਰੋਧ ਨੂੰ ਬਾਹਰ ਕੱਢ ਦੇਣਾ। ਇਹ ਡੇਰਾ ਉਦੋਂ ਤੱਕ ਲਾ ਕੇ ਬੈਠੇ ਆ ਜਦੋਂ ਤੱਕ ਸਾਡਾ ਮਨ ਸਿਮਰਨ ਦੇ ਨਾਲ ਨਹੀਂ ਜੁੜਿਆ। ਜਦੋਂ ਤੱਕ ਇਹ ਘਰ ਦਾ ਮਾਲਕ ਘਰ ਨਹੀਂ ਹੈ ਨਾ, ਉਦੋਂ ਤੱਕ ਇਹ ਸਾਰੇ ਕਬਜ਼ਾ ਕਰਕੇ ਬੈਠੇ ਆ। ਜਿਸ ਦਿਨ ਘਰ ਦਾ ਮਾਲਕ ਵਾਪਸ ਪਰਤੇਗਾ ਨਾ, ਇਹਨਾਂ ਨੇ ਸਾਰਿਆਂ ਨੂੰ ਬਾਹਰ ਕੱਢ ਦੇਣਾ। ਅੱਗੇ ਬਖਸ਼ਿਸ਼ ਕੀਤੀ, ਜਿਹ ਸਿਮਰਨ ਤੇਰੀ ਗਤ ਹੋਏ, ਸੋ ਸਿਮਰਨ ਰਖ ਕੰਠ ਪਰੋਏ। ਜਿਸ ਸਿਮਰਨ ਕੀਤਿਆਂ ਤੇਰੀ ਗਤੀ ਹੋਏਗੀ, ਤੇਰੀ ਮੁਕਤੀ ਹੋਏਗੀ, ਉਸ ਸਿਮਰਨ ਨੂੰ ਆਪਣੇ ਹਿਰਦੇ ਦੇ ਵਿੱਚ, ਆਪਣੇ ਮਨ ਦੇ ਵਿੱਚ ਧਾਰਨ ਕਰਕੇ ਰੱਖ। ਕੰਠ ਦਾ ਅਰਥ ਉਦਾਂ ਗਲਾ ਹੁੰਦਾ ਹੈ।
ਭਾਵ ਕਿ ਆਪਣੇ ਅੰਦਰ ਹਰ ਵੇਲੇ ਉਹਨੂੰ ਸਿਮਰਨ ਨੂੰ ਚੇਤਾ ਕਰਕੇ ਰੱਖ। ਸੋ ਸਿਮਰਨ ਕਰ, ਇਹਦਾ ਵਿਸ਼ਰਾਮ ਜ਼ਰੂਰ ਧਿਆਨ 'ਚ ਰੱਖਿਓ ਜੀ। ਸੋ ਸਿਮਰਨ ਕਰ ਨਹੀਂ ਰਾਖ ਉਤਾਰ, ਇਹਦਾ ਵਿਸ਼ਰਾਮ ਨਹੀਂ ਤੇ ਨਹੀਂ ਲਾਣਾ ਜੀ। ਜਦੋਂ ਇਹਦਾ ਅਰਥ ਆਪਾਂ ਵਿਸ਼ਰ ਪਾਠ ਇਦਾਂ ਕੀਤਾ ਨਾ ਜੀ, ਸੋ ਸਿਮਰਨ ਕਰ ਨਹੀਂ ਰਾਖ ਉਤਾਰ, ਤੇ ਇਹਦਾ ਅਰਥ ਹੋਏਗਾ ਵੀ ਉਹ ਸਿਮਰਨ ਨਾ ਕਰ, ਉਤਾਰ ਕੇ ਰੱਖ ਦੇ। ਦੇਖੋ, ਇੱਕ ਵਿਸ਼ਰਾਮ ਜਿਹੜਾ ਉਹ ਪੰਕਤੀ ਦਾ ਅਰਥ ਕਿੱਦਾਂ ਬਦਲ ਦਿੰਦਾ ਹੈ। ਅਰਥ ਕੀ ਹੈ? ਸੋ ਸਿਮਰਨ ਕਰ, ਉਹ ਸਿਮਰਨ ਕਰ, ਕਿਹੜਾ? ਐਸਾ ਸਿਮਰਨ ਕਰ ਮਨ ਮਾਹੇ, ਉਹ ਸਿਮਰਨ ਕਰ ਨਹੀਂ ਰਾਖ ਉਤਾਰ, ਉਹ ਸਿਮਰਨ ਨੂੰ ਛੱਡ ਨਾ, ਉਹਦੇ ਤੋਂ ਦੂਰ ਨਾ ਹੋ, ਉਹਨੂੰ ਆਪਣੇ ਮਨ ਦੇ ਵਿੱਚੋਂ ਨਾ ਉਤਾਰ। ਗੁਰ ਪ੍ਰਸਾਦੀ ਉਤਰੈ ਪਾਰ, ਗੁਰੂ ਦੀ ਕਿਰਪਾ ਦੇ ਨਾਲ ਪਾਰ ਹੋ ਜਾਏਗਾ। ਜੈ ਸਿਮਰਨ ਨਾਹੀ ਤੋਹਿ ਕਾਨ, ਜਿਸ ਸਿਮਰਨ ਕਰਨ ਦੇ ਨਾਲ ਤੇਰੇ ਜੀਵਨ ਦੇ ਵਿੱਚ ਕੋਈ ਵੀ ਰੁਕਾਵਟ ਜਿਹੜੀ ਹੈ ਉਹ ਨਹੀਂ ਆਉਂਦੀ। ਕਾਨ ਦਾ ਅਰਥ ਹੈ ਮੁਹਤਾਜੀ, ਕਿਸੇ ਦੀ ਮੁਹਤਾਜੀ ਨਹੀਂ ਹੈ। ਜਦੋਂ ਪਰਮਾਤਮਾ ਦਾ ਸਿਮਰਨ ਕੀਤਾ ਨਾ, ਕਿਸੇ ਦੀ ਕੋਈ ਮੁਹਤਾਜ। ਭਗਤ ਕਬੀਰ ਸਾਹਿਬ ਦਾ ਇੱਕ ਬੜਾ ਪਿਆਰਾ ਸ਼ਬਦ ਹੈ। ਚਲੋ ਮੈਂ ਨਾ ਕੋਸ਼ਿਸ਼ ਕਰਦਾ ਅਗਲੀ ਜਿਹੜੀ ਵਿਚਾਰ ਹੈ ਨਾ, ਕਿਉਂਕਿ ਬੜੀਆਂ ਸਾਰੀਆਂ ਚੀਜ਼ਾਂ ਸ਼ਬਦ ਦੇ ਵਿੱਚ ਹੈ ਤੇ ਸਮਾਂ ਆਪਣਾ ਪਹਿਲਾਂ ਉੱਪਰ ਹੋ ਗਿਆ, ਤੇ ਮੈਂ ਕੋਸ਼ਿਸ਼ ਇਹ ਕਰਦਾ ਵੀ ਸਮਾਪਤੀ ਜਿਹੜੀ ਉਹ ਸਮੇਂ ਸਿਰ ਕੀਤੀ ਜਾਵੇ। ਸੋ ਚਾਰ ਪਦੇ ਜਿਹੜੇ ਉਹ ਆਪਾਂ ਵਿਚਾਰ ਲਏ ਇਸ ਸ਼ਬਦ ਦੇ, 8 ਪਦੇ ਆ, 4 ਅਸੀਂ ਵਿਚਾਰ ਲਏ ਆ। ਤੇ ਛੇਤੀ ਦੇ ਵਿੱਚ ਬੜੀਆਂ ਸਾਰੀਆਂ ਗੱਲਾਂ ਜਿਹੜੀਆਂ ਉਹ ਨਹੀਂ ਹੋ ਪਾਣੀਆਂ, ਤੇ ਇਹਨੂੰ ਆਪਾਂ ਚਾਰ ਪਦੇ ਕੱਲ ਦੇ ਦੀਵਾਨਾਂ ਦੇ ਅੰਦਰ ਵਿਚਾਰਾਂਗੇ। ਇੱਥੋਂ ਆਪਾਂ ਸ਼ੁਰੂ ਕਰਾਂਗੇ, ਜੈ ਸਿਮਰਨ ਨਾਹੀ ਤੋਹਿ ਕਾਨ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।